ਸੈਲਫ ਹੈਲਪ ਗਰੁੱਪ ਦੇ ਥਰੂ ਅਸੀਂ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਔਰਤਾਂ ਵੱਲੋਂ ਕਈ ਤਰ੍ਹਾਂ ਦੇ ਧੰਦੇ ਅਪਣਾਏ ਹੋਏ ਨੇ। ਮੇਰੇ ਨਾਲ ਮੈਡਮ, ਕਿਆ ਨਾਮ ਹੈ ਜੀ ਤੁਹਾਡਾ?
ਪਰਮਜੀਤ ਕੌਰ।
ਪਰਮਜੀਤ ਕੌਰ ਹੈ ਤੇ ਮੈਂ ਦੇਖ ਪਾ ਰਿਹਾ ਕਿ ਸਾਬਣ ਤਿਆਰ ਕੀਤੇ ਹੋਏ ਆ। ਜਿਹੜੇ ਵੀ ਅਸੀਂ ਸਾਬਣ ਇਸਤੇਮਾਲ ਕਰਦੇ ਹਾਂ ਘਰਾਂ ਦੇ ਵਿੱਚ ਦੁਕਾਨਾਂ ਤੋਂ ਲਿਆ ਕੇ, ਉਹਦੇ 'ਚ ਕੈਮੀਕਲ ਹੁੰਦਾ ਹੈ ਤੇ ਜਦੋਂ ਕੈਮੀਕਲ ਜ਼ਿਆਦਾ ਆਪਾਂ ਯੂਜ਼ ਕਰਾਂਗੇ ਤਾਂ ਸਾਡੀ ਚਮੜੀ ਨੂੰ ਖਰਾਬ ਕਰਦਾ। ਲੇਕਿਨ ਇਹ ਜਿਹੜਾ ਸਾਬਣ ਹੈ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਹੈਗਾ, ਲੇਕਿਨ ਇਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਜਿਹੜੀ ਤੁਹਾਨੂੰ ਕੋਈ ਨੁਕਸਾਨ ਨਹੀਂ ਪਹੁੰਚ ਸਕਦਾ। ਮੈਡਮ ਜੀ, ਕੀ ਹੁੰਦਾ, ਕੀ ਕਿੱਦਾਂ ਕਿਵੇਂ ਬਣਾਉਂਦੇ ਤੁਸੀਂ ਇਹਨੂੰ?
ਸਰ, ਇਹ ਤਾਂ ਆਪਾਂ ਸੋਪ ਬੇਸ ਮੰਗਾਉਂਦੇ ਆ, ਬਾਕੀ ਗਲਿਸਰੀਨ, ਵਿਟਾਮਿਨ ਈ ਉਹ ਪਾਈਦਾ ਹੈ ਤੇ ਉਹਦੇ ਨਾਲ ਹੀ ਹੀਟ ਕਰਕੇ ਇਹਨੂੰ ਬਣਾਈਦਾ ਡਬਲ ਬੋਇਲਰ 'ਚ। ਬਾਕੀ ਕਲਰ ਵਾਸਤੇ ਆਪਾਂ ਇਹਦੇ 'ਚ ਫੂਡ ਕਲਰ ਪਾਇਆ ਥੋੜਾ ਜਿਹਾ ਤੇ ਇਹ ਚੰਦਨ, ਚੰਦਨ 'ਚ ਚੰਦਨ ਪਾਊਡਰ ਪਾਇਆ ਹੋਇਆ। ਹਾਂਜੀ, ਪਰ ਇਹਦੇ 'ਚ ਮਤਲਬ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। ਇਹ ਹਲਦੀ ਵਾਲਾ ਹੋ ਗਿਆ, ਇਹਦੇ 'ਚ ਆਪਾਂ ਇੱਕ ਪਿੰਚ ਹਲਦੀ ਪਾਈ ਹੋਈ ਆ।
ਅੱਛਾ ਜੀ। ਹਲਦੀ ਰੰਗ ਦਾ ਹੋ ਗਿਆ ਇਹ।
ਹਾਂਜੀ, ਇਹ ਲੈਮਨ ਆ ਸਰ। ਆਹ ਵਾਲਾ ਹਲਦੀ ਆ।
ਅੱਛਾ, ਲੈਮਨ। ਅੱਛਾ, ਇਹ ਹਲਦੀ ਹੈ।
ਹਾਂਜੀ, ਤੇ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਆ, ਬੱਚਿਆਂ ਨੂੰ ਵੀ ਲਗਾ ਸਕਦੇ ਹੋ ਤੁਸੀਂ।
ਇਹ ਲੇਡੀਜ਼ ਜੈਂਟਸ ਦੋਨਾਂ ਵਾਸਤੇ ਯੂਜ਼ ਕਰ ਸਕਦੇ?
ਹਾਂਜੀ, ਪ੍ਰੋਪਰ ਪੂਰੀ ਬਾਡੀ ਵਾਸ਼ ਵਾਸਤੇ ਆ। ਕੋਈ ਇਸ ਤਰ੍ਹਾਂ ਦਾ ਨਹੀਂ ਆ ਕਿ ਆਪਾਂ ਸਿਰਫ ਫੇਸ ਤੇ ਹੀ ਲਗਾਉਣਾ ਹੈ, ਆਪਾਂ ਹੋਰ ਨਹੀਂ ਲਗਾ ਸਕਦੇ। ਇਹਨੂੰ 2 ਸਾਲ ਹੋ ਗਏ, ਆਪਾਂ ਘਰ 'ਚ ਆਪਣੇ 'ਚ ਕੋਈ ਵੀ ਬਾਹਰ ਦਾ ਸਾਬਣ ਲਿਆਂਦੇ ਹੀ ਨਹੀਂ, ਇਹੀ ਸਾਬਣ ਯੂਜ਼ ਕਰਦੇ।
ਇੰਨਾ ਕੁ ਜਿਹੜੀ ਉਹ ਆ, ਕਿੰਨੀ ਕੀਮਤ ਹੈ ਇਹਦੀ?
ਸਰ, ਇਹ ਆਪਾਂ ਵੈਸੇ 125 ਤੱਕ ਸੇਲ ਆਊਟ ਕਰਦੇ ਹਾਂ। ਅੱਜ ਇੱਥੇ ਐਗਜੀਬਿਸ਼ਨ ਅਸੀਂ 100 ਰੁਪੀਸ ਦੇ ਰਹੇ ਹਾਂ ਤੇ 95 ਮੈਨੂੰ ਲਾਗਤ ਪਈ ਹੋਈ ਹੈ ਇਹਦੀ। ਆਪਾਂ 5 ਰੁਪੀਸ ਕਮਾ ਰਹੇ ਹਾਂ ਅੱਗੇ।
ਚਲੋ, ਬਹੁਤ ਵਧੀਆ ਗੱਲ ਹੈ ਕਿਉਂਕਿ ਇਹ ਜਿਹੜੀ ਚੀਜ਼ ਹੈ, ਇਹ 100 ਰੁਪਏ ਦਾ ਅੱਜ ਹੈ ਜੀ, ਅੱਜ 100 ਰੁਪਏ ਦਾ ਹੈ, ਕੱਲ ਨੂੰ ਤੁਹਾਨੂੰ 150 ਰੁਪਏ ਦਾ ਮਿਲੇਗਾ। ਤੇ ਜੇ ਤੁਹਾਡੇ ਲੈਣਾ ਹੋਵੇ ਤਾਂ ਕਿਵੇਂ ਤੁਹਾਨੂੰ ਸੰਪਰਕ ਕੀਤਾ ਜਾ ਸਕਦਾ?
125। ਸਰ, ਆਲਮਪੁਰ ਪਿੰਡ 'ਚ ਰਣਜੋਤ ਸਿੰਘ।
ਅੱਛਾ, ਰਣਜੋਤ ਸਿੰਘ ਜਿਹੜੇ ਕਲਾਕਾਰ ਹੈ, ਉਹਨਾਂ ਦੇ ਘਰ ਤੋਂ ਸੀ?
ਉਹਨਾਂ ਦੀ wife। ਹਾਂਜੀ, ਤੁਸੀਂ ਉੱਥੇ ਆ ਸਕਦੇ ਹੋ ਤੇ ਕੰਟੈਕਟ ਫੇਸਬੁੱਕ ਤੇ ਆਪਾਂ ਪਾਉਂਦੇ ਰਹਿੰਦੇ ਆ, ਇੰਸਟਾ ਤੇ ਵੀ
ਅਸੀਂ ਵੀ ਪਾ ਦਾਂਗੇ, ਤੁਹਾਡਾ ਕੰਟੈਕਟ ਵੀ ਪਾ ਦਾਂਗੇ, ਅਸੀਂ ਵੀ ਪਾ ਦਿੰਦੇ ਹਾਂ ਵੀ ਸਾਬਣ ਲੈਣਾ ਚਾਹੀਦਾ ਕਿਉਂਕਿ ਇਹੋ ਜਿਹੀਆਂ ਚੀਜ਼ਾਂ ਯੂਜ਼ ਕਰੋ ਜਿਹੜੇ ਆਪਾਂ ਨੂੰ ਪਿਛਲੇ ਜ਼ਮਾਨੇ 'ਚ ਜਾਣਾ ਪੈਣਾ ਜੇ ਜੀਣਾ ਹੈ।
ਜੀ ਸਰ, ਕਿਉਂਕਿ ਅੱਜ ਕੱਲ ਬਹੁਤ ਕੈਮੀਕਲ ਆ, ਬਹੁਤ ਜ਼ਿਆਦਾ ਇਚਨੈਸ ਹੋ ਰਹੀ ਆ, ਬੱਚਿਆਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਹੋ ਰਹੀਆਂ। ਕੁਝ ਤਾਂ ਸਾਡਾ ਖਾਣਾ ਸਹੀ ਨਹੀਂ ਹੈਗਾ, ਕੁਝ ਸਾਡਾ ਲਾਉਣਾ ਸਹੀ ਨਹੀਂ ਹੈਗਾ। ਹੁਣ ਜੇ ਆਪਾਂ ਖਾਣਾ ਨਹੀਂ ਸੁਧਾਰਦੇ ਤਾਂ ਪੇਟ ਖਰਾਬ ਹੁੰਦਾ, ਲਾਉਣਾ ਨਹੀਂ ਸੁਧਾਰਦੇ ਤਾਂ ਫੇਸ ਖਰਾਬ ਹੁੰਦਾ ਹੈ। ਵੀ ਇਹ ਹੈ ਕਿ ਕੁਝ ਚੀਜ਼ ਤਾਂ ਸੁਧਾਰ ਲਓ।
ਵੱਡੀਆਂ ਵੱਡੀਆਂ ਕੰਪਨੀਆਂ ਤੁਹਾਨੂੰ ਇੰਨਾ ਬੇਵਕੂਫ ਬਣਾ ਰਹੀਆਂ ਔਰ ਲਾਈਨਾਂ 'ਚ ਲੱਗ ਕੇ ਤੁਸੀਂ ਸਮਾਨ ਲੈ ਰਹੇ ਹੋ। ਪਿਛਲੇ ਜ਼ਮਾਨਿਆਂ ਦੇ ਵਿੱਚ ਅਸੀਂ ਜਦੋਂ ਕੋਈ ਠੰਡ ਗਰਮੀ ਲੱਗਦੀ ਸੀ ਤਾਂ ਨਿੰਬੂ ਦੇ ਵਿੱਚ ਨਮਕ ਪਾ ਕੇ ਜਾਂ ਚੀਨੀ ਪਾ ਕੇ ਲੈਂਦੇ ਸੀ।
ਉਹੀ ਲੈਂਦੇ ਸੀਗੇ। ਹੁਣ ਕਿੱਥੇ, ਹੁਣ ਲਿਮਕਾ ਪੀਓ ਜੀ, ਮਾਰਕੀਟ ਤੋਂ ਠੰਡਾ ਲਿਆਓ, ਕੋਲਡ ਡਰਿੰਕ ਲਿਆਓ। ਹਾਲਾਂਕਿ ਉਹ ਸਾਰੀਆਂ ਚੀਜ਼ਾਂ ਸਾਨੂੰ ਨੁਕਸਾਨ ਕਰਦੀਆਂ। ਆਪਾਂ ਕਿ ਕੋਈ ਇਹ ਨਹੀਂ ਕਹਿੰਦੇ ਕਿ ਹਾਂ ਵੀ ਕਿਸੇ ਨੂੰ ਆਪਾਂ ਬੁਰਾਈ ਨਹੀਂ ਕਰ ਰਹੇ, ਬਟ ਜਿਹੜੀ ਚੀਜ਼ ਨੁਕਸਾਨ ਕਰਦੀ ਆ ਤਾਂ ਉਹ ਕਰਦੀ ਆ। ਪੀਜ਼ਾ, ਬਰਗਰ, ਇਹ ਚੀਜ਼ਾਂ ਵੀ ਨੁਕਸਾਨ ਕਰਦੀਆਂ, ਮਗਰ ਬੱਚੇ ਖਾਂਦੇ ਹੀ ਉਹੀ ਆ।
ਅੱਜ ਉਮਰ ਹੀ ਪੂਰੀ ਨਹੀਂ ਭੋਗ ਪਾ ਰਹੇ ਆਪਾਂ ਲੋਕ।
ਕੁਝ ਪੇਰੈਂਟਸ ਨਹੀਂ ਰੋਕਦੇ ਬੱਚਿਆਂ ਨੂੰ, ਕੁਝ ਬੱਚੇ ਨਹੀਂ ਰੁਕਦੇ, ਸਮਝਾ ਹੀ ਨਹੀਂ ਪਾ ਰਹੇ ਆਪਾਂ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ।
ਹਿੰਮਤ ਵੀ ਨੀ ਰੱਖਦੇ ਬੋਲਣ ਦੀ ਅੱਜ ਕੱਲ੍ਹ।
ਹਾਂਜੀ, ਡਰਦੇ ਬਹੁਤ ਆ।
ਚਲੋ, ਬਹੁਤ ਵਧੀਆ।
ਬਾਕੀ ਇਹ ਚੀਜ਼ਾਂ ਇਹ ਆਪਾਂ ਘਰ ਹੀ ਤਿਆਰ ਕਰਦੇ ਹਾਂ, ਕੋਈ ਕਿਸੇ ਵੀ ਤਰ੍ਹਾਂ ਦਾ ਕੈਮੀਕਲ ਨਹੀਂ ਆ, ਚੈੱਕ ਵੀ ਕਰ ਸਕਦੇ ਹੋ ਕਦੇ ਵੀ।
ਬਿਲਕੁਲ ਜੀ, ਮੈਂ ਚਾਹਾਂਗਾ ਕਿ ਤੁਸੀਂ ਵੀ ਜੇ ਸਾਬਣ ਲੈਣਾ ਹੋਵੇ ਤਾਂ ਆਲਮਪੁਰ ਤੋਂ ਰਣਜੀਤ ਜੋਧਾ, ਜਿਹੜੇ ਕਿ ਸਿੰਗਰ ਵੀ ਹੈਗੇ, ਉਹਨਾਂ ਦੀ ਵਾਈਫ ਹੈ ਇਹ, ਤੇ ਇਹਨਾਂ ਦਾ ਨੰਬਰ ਵੀ ਆਪਾਂ ਮੈਂਸ਼ਨ ਤੁਹਾਨੂੰ ਕਰ ਰਹੇ ਹਾਂ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਇਹ ਤੁਸੀਂ ਜੇ ਕਿਤੇ ਦੂਰ ਤੋਂ ਤੁਹਾਡਾ ਕੋਈ ਦੇਖਦਾ ਤੂੰ ਭੇਜ ਵੀ ਦਵੋਗੇ ਇਹਨੂੰ?
ਹਾਂਜੀ, ਭੇਜ ਦਾਂਗੇ ਆਪਾਂ, ਕੋਰੀਅਰ ਵੀ ਕਰਾਂਗੇ। ਹਾਂਜੀ।
ਬਿਲਕੁਲ ਜੀ, ਅਸੀਂ ਵੀ ਚਾਹੁੰਦੇ ਹਾਂ ਕਿ ਤੁਸੀਂ ਵੀ ਆਪਣੀ ਜਿਹੜੀ ਸੁੰਦਰਤਾ ਨੂੰ ਜੇ ਕਾਇਮ ਰੱਖਣਾ ਚਾਹੁੰਦੇ ਹੋ ਤਾਂ ਕੈਮੀਕਲ ਫਰੀ ਸਾਬਣ ਯੂਜ਼ ਕਰੋ ਤੇ ਸਦਾ ਤੁਸੀਂ ਮਰਤੇ ਦਮ ਤੱਕ ਤੁਹਾਡੀ ਸੁੰਦਰਤਾ ਬਰਕਰਾਰ ਰਹੇਗੀ। ਧੰਨਵਾਦ ਜੀ।